Tarn Taran ਦੇ ਪਿੰਡ ਬੁੱਗੇ ਵਿਖੇ ਆਪਸੀ ਲੜਾਈ ਦੇ ਵਿੱਚ ਇੱਕ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ, ਜਦਕਿ ਦੋ ਨੌਜਵਾਨ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਅਤੇ ਜ਼ਖਮੀ ਹਾਲਤ ਦੇ ਵਿੱਚ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਦੇ ਵਿੱਚ ਜ਼ਖਮੀਆਂ ਨੂੰ ਰੈਫਰ ਕਰ ਦਿੱਤਾ ਗਿਆ। ਦੱਸਦੇ ਕਿ ਤਿੰਨਾਂ ਨੌਜਵਾਨਾਂ ਦੀ ਉਮਰ ਕਰੀਬ ਪੰਦਰਾਂ ਤੋਂ ਅਠਾਰਾਂ ਸਾਲ ਦੀ ਦੱਸੀ ਜਾ ਰਹੀ ਹੈ ਤੇ ਮ੍ਰਿਤਕ ਦੀ ਡੈੱਡ ਬੋਡੀ ਨੂੰ ਤਰਨਤਾਰਨ ਦੇ ਸਿਵਲ ਹਸਪਤਾਲ ਦੇ ਵਿੱਚ ਰੱਖਿਆ ਗਿਆ। ਮੌਕੇ ਤੇ ਥਾਣਾ ਸਦਰ ਦੀ ਪੁਲਿਸ ਪਹੁੰਚੀ ਹੈ। ਉਹਨਾਂ ਨੇ ਆ ਕੇ ਜ਼ਖਮੀਆਂ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਅਮਲ ਦੇ ਵਿੱਚ ਲਿਆਉਣ ਦੀ ਗੱਲ ਕਹੀ ਹੈ।
ਕੀ ਗੱਲ ਹੋਈ ਆ?
ਬੇਟੇ ਦੇ ਸ਼- ਸੱਟਾਂ ਲੱਗੀਆਂ ਹੋਈਆਂ।
ਕੀ ਨਾਂ ਤੁਹਾਡਾ ਆਪਣਾ?
ਮੇਰਾ ਤਜਿੰਦਰ ਸਿੰਘ।
ਕਿੱਥੇ ਰਹਿਣ ਵਾਲੇ?
ਚੌਂਕ ਭਾਨ ਸਿੰਘ ਤਰਨ ਤਾਰਨ।
ਕੀ ਗੱਲ ਕੀ ਹੋਈ ਆ?
ਗੱਲ ਹੋਈ ਹੈ ਵੀ ਰੱਬ ਆਪਣਾ ਲੈ ਕੇ ਆਏ ਆ ਇਲਾਜ ਵਾਸਤੇ ਤੇ ਇਹਨਾਂ ਕੋਈ ਐਂਬੂਲੈਂਸ ਦਾ ਵੀ ਇੰਤਜ਼ਾਮ ਨਹੀਂ ਹੋਇਆ ਤੇ ਨਾ ਕੋਈ ਡਾਕਟਰ ਆ ਵੇਖਣ ਵਾਲਾ।
ਇਹਨਾਂ ਦੇ ਸੱਟਾਂ ਕਿਹੜੇ ਅਹ ਕਿਹੜੇ ਘਰ ਤੋਂ ਲੱਗੇ ਆ?
ਦਸ ਦਸ ਇਹਨਾਂ ਦੀ ਸੱਟਾਂ ਲੱਗੀਆਂ ਬੁੱਗਾ ਰੋਡ ਤੋਂ, ਬੁੱਗਾ ਦੇ ਵਲੀ ਦੇ ਰੋਡ ਤੇ।
ਝਗੜਾ ਕਾਹਦਾ, ਕੀ ਹੋਇਆ ਕੀ ਆ?
ਝਗੜੇ ਦਾ ਨਹੀਂ ਮੈਨੂੰ ਪਤਾ ਕਿਹੜਾ ਹੈ।
ਤੁਹਾਡੇ ਕੀ ਕੀ ਲੱਗਦਾ, ਕੀ ਹੋਇਆ ਉਹਨੂੰ?
ਮੇਰਾ ਬੇਟਾ ਵਾ, ਉਹਦੇ ਸੱਟਾਂ ਜ਼ਿਆਦੀਆਂ ਲੱਗੀਆਂ ਨੇ।
ਹੁਣ ਕਿੱਥੇ ਭੇਜਿਆ ਨੇ?
ਸਿਰ ਮੂੰਹ ਤੇ ਉਹਨਾਂ ਨੂੰ ਰੈਫਰ ਕਰਤਾ ਇਹਨਾਂ ਅੰਮ੍ਰਿਤਸਰ।
ਤੇ ਕੀ ਲੱਗਦਾ ਇੱਥੇ?
ਇਹਨਾਂ ਨੇ ਕੁਛ ਨਹੀਂ ਦੱਸਿਆ।
ਕਿੰਨੇ ਬੰਦੇ ਜ਼ਖਮੀ ਹੋਏ?
ਇਹ ਤਿੰਨ ਬੰਦੇ।
ਤਿੰਨ ਬੰਦੇ।
ਹਾਂਜੀ, ਇੱਕ ਤੇ ਡੈਡ ਹੋ ਗਿਆ ਵਾ, ਦੋ ਜ਼ਖਮੀ ਆ।
ਤੁਹਾਡੇ ਮੁੰਡੇ ਦਾ ਨਾਂ ਕੀ?
ਮੇਰਾ ਹਰਪ੍ਰੀਤ ਸਿੰਘ।
ਉਮਰ ਕਿੰਨੀ ਉਹਦੀ?
ਸਤਾਰਾਂ ਸਾਲ।
ਜਿਹੜਾ ਨਾਲ ਕੋਲ ਜ਼ਖਮੀ ਦਾ ਨਾਂ ਕੀ ਆ?
ਉਹ ਢਿੱਲੇ।
ਜਿਹੜਾ ਕੋਲ ਡੈਥ ਹੋਇਆ ਉਹਦੀ ਨਾਂ ਕੀ ਹੈ?
ਉਹਦਾ ਨਹੀਂ ਮੈਨੂੰ ਪਤਾ।
ਉਹ ਕਿੱਥੋਂ ਲੈਣਾ ਵਾ, ਪਤਾ ਨਹੀਂ?
ਉਹ ਨਹੀਂ ਮੈਨੂੰ ਪਤਾ ਕਿੱਥੋਂ।
ਜਿਹੜਾ ਨਾਲ ਦਾ ਮੁੰਡਾ ਕਿੱਥੋਂ ਲੈਣ ਵਾਲਾ ਸੀ?
ਉਹ ਵੀ Tarn Taran ਦਾ ਹੀ ਆ।
ਕੀ ਕੀ ਹੋਇਆ, ਕੀ ਪਤਾ ਕੀ ਲੱਗਾ?
ਪਤਾ ਹੀ ਨਹੀਂ ਕੁਛ ਲੱਗਾ, ਪਤਾ ਲੱਗ ਫਿਰ।
ਆਹ ਕੀ ਮੰਗ ਕਰਦੇ ਜੀ?
ਮੰਗ ਇਨਸਾਫ ਚਾਹੀਦਾ ਸਾਨੂੰ, ਹੋਰ ਨਹੀਂ।
ਇਨਸਾਫ ਹੀ ਚਾਹੀਦਾ ਵਾ।
ਬੰਦੇ ਪਤਾ ਲੱਗਾ ਕਿਹੜੇ ਬੰਦੇ ਜਿਹੜਾ ਝਗੜਾ ਕੀਤਾ?
ਬੰਦਿਆਂ ਦਾ ਨਹੀਂ, ਬੰਦਿਆਂ ਪਤਾ ਹੀ ਕੁਛ ਨਹੀਂ ਸਾਨੂੰ। ਅਣਪਛਾਤੇ ਬੰਦੇ।
ਕਿੰਨੇ ਵਜੇ ਘਟਨਾ ਹੈ?
ਬੰਦੇ ਤੀਹ ਚਲੀ ਜਾਣੇ।
ਕਿੰਨੇ ਵਜੇ ਘਟਨਾ ਹੈ, ਪਤਾ ਲੱਗਾ ਕੁਝ?
ਅੱਠ ਵਜੇ ਦੇ ਕਰੀਬ ਦੀ ਗੱਲ ਹੈ, ਸਾਢੇ ਸੱਤ ਅੱਠ ਵਜੇ।
ਤੇ ਮੈਂ ਇੰਸਪੈਕਟਰ ਕਸ਼ਮੀਰ ਸਿੰਘ ਐਸਐਚਓ ਸਦਰ। ਮੈਨੂੰ ਹੁਣ ਇੱਕ ਇਤਲਾਹ ਮਿਲੀ ਹੈ ਕਿ ਪਿੰਡ ਬੁੱਗੇ ਦੇ ਨੇੜੇ ਕੋਈ ਅਹ, ਆਪਸ ਵਿੱਚ ਮੁੰਡਾ ਦਾ ਝਗੜਾ ਹੋਇਆ। ਇਹਦੇ ਸੰਬੰਧੀ ਹੁਣ ਮੈਂ ਜਦੋਂ ਮੌਕੇ ਤੇ ਇੱਥੇ ਹਸਪੀਟਲ ਆਇਆ ਤੇ ਇਹਦੇ ਵਿੱਚ ਇੱਕ ਹਰਪ੍ਰੀਤ ਜਸ਼ਨਪ੍ਰੀਤ ਸਿੰਘ ਮੁੰਡਾ ਹੈ, ਜਿਹਦੀ ਮੌਕੇ ਤੇ ਡੈਥ ਹੋ ਗਈ ਹੈ, ਜੋ ਇੱਥੇ ਸਿਵਲ ਹਸਪੀਟਲ ਹੀ ਹੈ, ਤੇ ਦੋ ਲੜਕੇ ਜਿਹੜੇ ਹੋਰ ਨੇ ਜਾਂ ਗੁਰੂ ਬਾਪੂ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਅੰਮ੍ਰਿਤਸਰ ਲੈ ਕੇ ਗਿਆ ਹੂੰ। ਹੁਣ ਅਸੀਂ ਮੌਕੇ ਤੇ ਜਾ ਰਹੇ ਹਾਂ। ਮੌਕੇ ਤੇ ਜਾ ਕੇ ਪੜਤਾਲ ਕਰਕੇ ਅਗਲੀ ਸਾਰੀ ਗੱਲਬਾਤ ਦੱਸਦੇ, ਜਿਹੋ ਜਿਹੇ ਇਹਨਾਂ ਦੇ ਕੋਈ ਬਿਆਨ ਲਿਖਾਉਣਗੇ ਉਹਨਾਂ ਮੁਤਾਬਕ ਅਸੀਂ ਕਾਰਵਾਈ ਅਮਲ ਚ ਲਿਆਵਾਂਗੇ।